ਤੁਹਾਡਾ?
ਮੇਰਾ ਨਾਮ ਬਾਬਾ ਚਰਨ ਸਿੰਘ ਜੀ ਆ।
ਕਿਹੜਾ ਪਿੰਡ ਆ?
ਨਗਰ ਕਾਹਲਵਾਂ ਜੀ। ਅਸੀਂ ਬੇਨਤੀ ਕਰਨੀ ਚਾਹੁੰਦਾ ਹਾਂ ਮੈਂ ਸੰਗਤਾਂ ਨੂੰ ਕਿ ਜਿਹੜੀ ਇਮਾਰਤ ਚੱਲ ਰਹੀ ਆ ਸੇਵਾ ਇਮਾਰਤ ਦੀ, ਇਹ ਪ੍ਰਕਾਸ਼ ਹਾਲ ਬਣ ਰਿਹਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ, ਨਗਰ ਕਾਹਲਵਾਂ, ਜ਼ਿਲ੍ਹਾ ਤਰਨਤਾਰਨ, ਹਲਕਾ ਖਡੂਰ ਸਾਹਿਬ ਤੋਂ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਜੋ ਰਹਿੰਦੇ ਕੰਮ ਨੇ ਉਹ ਇਹ ਨੇ ਕਿ ਮੇਨ ਗੇਟ ਤੇ ਤੰਦਾਰੇ ਲੱਗਣ ਵਾਲੇ ਨੇ, ਪਾਲਕੀ ਸਾਹਿਬ ਦੀ ਸੇਵਾ ਅੰਦਰ ਹੋਣ ਵਾਲੀ ਆ, ਉਹਦੇ ਤੇ ਟਾਈਲਾਂ ਲੱਗਣੀਆਂ ਵਾ, ਥੜਾ ਸਾਹਿਬ ਤੇ ਟਾਈਲਾਂ ਲੱਗਣੀਆਂ ਵਾ। ਬਾਕੀ ਮੇਨ ਅੰਦਰੂਨੀ ਜਿਹੜੀ ਡੈਕੋਰੇਸ਼ਨ ਆਪਾਂ ਗੁਰੂ ਘਰ ਦੀ ਕਰਦੇ ਹਾਂ ਉਹ ਸਾਰੀ ਹੋਣ ਵਾਲੀ ਆ। ਤੇ ਬੇਨਤੀ ਆ ਸੰਗਤਾਂ ਨੂੰ ਹੱਥ ਜੋੜ ਕੇ ਦਾਸ ਵੱਲੋਂ, ਨਗਰ ਕਾਹਲਵਾਂ ਦੇ ਬਾਬਾ ਜੀਵਨ ਸਿੰਘ ਦੇ ਗ੍ਰੰਥੀ ਸਾਹਿਬ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਜਿਹੜਾ ਮਟੀਰੀਅਲ ਚਾਹੀਦਾ ਸਾਨੂੰ, ਜਿਵੇਂ ਟਾਈਲਾਂ ਨੇ, ਜਿਵੇਂ ਦਰਵਾਜ਼ਿਆਂ ਦੀ ਸੇਵਾ ਏ, ਹੋਰ ਆ ਜੋ ਤਾਰ ਪੈਣ ਵਾਲੀ ਆ ਵਾਇਰਿੰਗ ਦੀ, ਇਹਦੇ ਬਾਰੇ ਬੇਨਤੀ ਆ ਕਿ ਤੁਸੀਂ ਆਪਣੀ ਯੋਗਦਾਨ ਪਾਓ ਤਾਂ ਕਿ ਜੋ ਰਹਿੰਦੇ ਕੰਮ ਨੇ ਗੁਰੂ ਘਰ ਦੀ ਇਮਾਰਤ ਦੇ, ਪ੍ਰਕਾਸ਼ ਹਾਲ ਦੇ, ਉਹ ਸੰਗਤਾਂ ਦੇ ਸੰਯੋਗ ਦੇ ਨਾਲ ਇਹ ਕਾਰਜ ਹੋਵੇ।
ਤਾਰ ਪੈਣ ਵਾਲੀ।
ਬਾਬਾ ਜੀ, ਗੁਰੂ ਘਰ ਦੀ ਕਮੇਟੀ ਦਾ ਕੋਈ ਖਾਤਾ ਹੈਗਾ ਹੈ?
ਨਹੀਂ ਜੀ, ਕੋਈ ਖਾਤਾ ਨਹੀਂ, ਖਾਤਾ ਨਹੀਂ ਗਾ ਕੋਈ। ਸਾਡੀ ਇਹ ਬੇਨਤੀ ਆ ਕਿ ਸਾਨੂੰ ਨਾ ਹੀ ਖਾਤਾ ਖੁਲ੍ਹਾਉਣਾ ਤੇ ਨਾ ਖਾਤੇ 'ਚ ਮਾਇਆ ਦੀ ਲੋੜ ਆ, ਸਾਨੂੰ ਲੋੜ ਆ ਮਟੀਰੀਅਲ ਦੀ। ਜਿਵੇਂ ਜਿਹਨੇ ਸੇਵਾ ਕਰਨੀ ਟਾਈਲਾਂ ਦੀ, ਉਹ ਟਾਈਲਾਂ ਦੀ ਸੇਵਾ ਕਰ ਸਕਦਾ ਵਾ। ਜਿਹਨੇ ਇਮਾਰਤ ਦੀ ਸਾਹਮਣੇ ਗੇਟ ਜਾਂ ਤੰਦਾਰਿਆਂ ਦੀ ਸੇਵਾ ਕਰਨੀ ਆ, ਉਹ ਕਰ ਸਕਦਾ ਵਾ। ਹੋਰ ਉੱਪਰ ਟਾਈਲਾਂ ਲੱਗਣ ਵਾਲੀਆਂ ਨੇ, ਟਾਈਲਾਂ ਦੀ ਸੇਵਾ ਆਪ ਆ ਕੇ ਪਹੁੰਚ ਕੇ ਕਰ ਸਕਦਾ ਵਾ। ਜੋ ਵੀ ਤੁਸੀਂ ਸੇਵਾ ਦੇਣੀ ਆ, ਭੇਜਣੀ ਆ ਜਾਂ ਆ ਕੇ ਪਹੁੰਚ ਕੇ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਸਤਰੀ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਮ ਠੇਕੇਦਾਰ ਗੁਰਮੁਖ ਸਿੰਘ, ਪਿੰਡ ਕਾਹਲਵਾਂ।
ਤੁਸੀਂ ਗੁਰੂ ਘਰ ਅਹ, ਤ- ਦਿਹਾੜੀ ਤੇ ਲੱਗੇ ਜੀ ਕਿ ਸੇਵਾ ਕਰ?
ਨਹੀਂ, ਮੈਂ ਨਾ ਮਨ ਦੇ ਵਿੱਚ ਸੇਵਾ ਹੀ ਧਾਰੀ ਆ ਵੀ ਮੈਂ ਵੱਧ ਤੋਂ ਵੱਧ ਚੜ੍ਹ ਕੇ ਤੇ ਗੁਰੂ ਘਰ ਦੀ ਸੇਵਾ ਕਰ ਸਕੀਏ। ਤੇ ਮੈਂ ਹੋਰ ਵੀ ਮਿਸਤਰੀਆਂ ਨੂੰ ਅਪੀਲ ਕਰਦਾ ਵੀ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਇੱਕ ਦਿਹਾੜੀ, ਦੋ ਦਿਹਾੜੀਆਂ ਜਿਹੜੀਆਂ ਵਾ ਸੇਵਾ ਚ ਲਾਓ, ਤਾਂ ਕਿ ਆਪਾਂ ਗੁਰੂ ਘਰ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਨੂੰ ਚੰਗੀ ਤਰ੍ਹਾਂ ਮੁਰੰਮਤ ਕਰ ਸਕੀਏ।
ਗੁਰੂ ਘਰ ਦੀ ਕਿੰਨੀ ਕੁ ਇਮਾਰਤ ਤਿਆਰ ਹੋ ਚੁੱਕੀ ਹੈ ਤੇ ਕਿੰਨੀ ਕੁ ਰਹਿੰਦੀ ਹੈ?
ਗੁਰੂ ਘਰ ਦੀ ਇਮਾਰਤ, ਦਰਬਾਰ ਸਾਹਿਬ ਦਾ ਲੈਂਟਰ ਪਿਆ, ਪਲਸਤਰ ਹੋਇਆ ਤੇ ਗੁਰੂ ਘਰ ਦੇ ਹੋਰ ਜਿਹੜੇ ਸਾਰੇ ਕੰਮ ਆ ਉਹ ਰਹਿ ਰਹਿੰਦੇ ਆ। ਉਹ ਸਿਰਫ ਇੱਕ ਸੇਵਾ ਖੁਣੋਂ ਹੀ ਵੀ ਟਾਈਮ ਜਿਹੜਾ ਵਾ ਬਹੁਤ ਲੰਘਦਾ ਜਾਂਦਾ।
ਓਕੇ।
ਤੁਸੀਂ ਕੀ ਸੰਗਤ ਨੂੰ ਕਹਿਣਾ ਚਾਹੁੰਦੇ ਜੀ?
ਅਸੀਂ ਤਾਂ ਸੰਗਤ ਨੂੰ ਇਹੋ ਅਪੀਲ ਕਰਦੇ ਹਾਂ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਇੱਥੇ ਪੈਸਾ ਚੜ੍ਹਾਓ। ਅਸੀਂ ਹੋਰ ਸਾਰੇ ਵਰਲਡ ਦੇ ਵਿੱਚ ਵੀ ਸੇਵਾ ਵਾਲਿਆਂ ਨੂੰ ਇਹੋ ਕਹਿੰਦੇ ਹਾਂ ਵੀ ਅਸੀਂ ਕੋਈ ਖਾਤਾ ਨਹੀਂ ਖੁਲ੍ਹਾਇਆ, ਕੋਈ ਆਹ ਪੈਸਾ ਨਹੀਂ ਮੰਗਦੇ, ਸਾਨੂੰ ਮਟੀਰੀਅਲ ਹੀ ਪਹੁੰਚ ਜੇ ਤਾਂ ਅਸੀਂ ਬਹੁਤ ਧੰਨਵਾਦੀ ਹਾਂ।
ਕਿਹੜਾ ਕਿਹੜਾ ਮਟੀਰੀਅਲ ਚਾਹੀਦਾ ਲੋੜ ਅਨੁਸਾਰ?
ਮਟੀਰੀਅਲ ਸਾਨੂੰ ਹੁਣ ਪਾਲਕੀ ਸਾਹਿਬ ਦੇ ਜੇ ਆਪਾਂ ਉਹਦੀ ਤਿਆਰੀ ਕਰੀਏ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਤਿਆਰੀ ਕਰਨ ਡਏ ਹਾਂ ਵੀ ਛੇਤੀ ਤੋਂ ਛੇਤੀ ਗੁਰੂ ਗ੍ਰੰਥ ਸਾਹਿਬ ਜੀ ਸਾਡਾ ਉੱਥੇ ਪ੍ਰਕਾਸ਼ ਹੋ ਜੇ। ਉਹਦੇ ਵਾਸਤੇ ਪਲੇਟ ਦੀ ਲੋੜ ਆ, ਵਾਇਰਿੰਗ ਵਾਸਤੇ ਤਾਰ ਦੀ ਲੋੜ ਆ, ਤਾਰ ਪੈ ਜੇ, ਦਰਬਾਰ ਨੂੰ ਦਰਵਾਜ਼ੇ, ਤੰਦਰੇ ਸਾਰਾ ਕੁਝ ਚੜ੍ਹਨ ਵਾਲਾ ਵਾ। ਇੱਕ ਸਾਡਾ ਨਿਸ਼ਾਨ ਸਾਹਿਬ ਆ, ਉਹ ਜਿਹੜਾ ਵਾ ਬਹੁਤ ਨੀਵੇਂ ਥਾਂ, ਇਹਦੇ ਲੈਵਲ ਦੇ ਹਿਸਾਬ ਨਾਲ ਅਸੀਂ ਨਿਸ਼ਾਨ ਸਾਹਿਬ ਅਸੀਂ ਆਨੇ ਹਾਂ ਵੀ ਇਹਨੂੰ ਲਾਗੇ ਦਰਬਾਰ ਦੇ ਚਲੇ।
ਟੋਟਲ ਲਗਭਗ ਕਿੰਨਾ ਖਰਚਾ ਹੈਗਾ ਹੈ?
ਖਰਚਾ ਦੇ ਵੇਖੋ ਵੀ ਗੁਰੂ ਘਰ ਤੇ ਖਰਚਾ ਅੰਦਾਜ਼ਾ ਤੇ ਬਹੁਤ ਲੰਮਾ ਚੌੜਾ ਵਾ, ਪਰ ਅਸੀਂ ਆਨੇ ਹਾਂ ਚਲੋ ਜਿੰਨਾ ਹੁੰਦਾ ਜਾਵੇ ਓਨਾ ਕਰੀ ਜਾਈਏ ਤੇ ਸੰਗਤਾਂ ਸਾਨੂੰ ਨਾਲ ਸਹਿਯੋਗ ਜੇ ਦੇ ਦੇ। ਉੱਦਾਂ ਤਕਰੀਬਨ ਜੇ ਗਿਣੀਏ ਤੇ ਸਾਡਾ ਚਾਰ ਲੱਖ ਦੇ ਨਾਲ ਇਹਦੀ ਆ, ਅਸੀਂ ਜਿੰਨੀਆਂ ਚੀਜ਼ਾਂ ਦੱਸੀਆਂ ਉਹ ਤਿਆਰ ਹੋ ਸਕਦੀਆਂ। ਹਾਂਜੀ, ਤੇ ਹੋਰ ਸੰਗਤ ਦੇ ਅੱਗਾ ਇਹੋ ਹੀ ਅਪੀਲ ਕਰਦੇ ਹਾਂ ਵੀ ਇਹ ਤਨ ਮਨ ਲਾ ਕੇ ਤੇ ਬਾਬੇ ਜੀਵਨ ਸਿੰਘ ਦੇ ਗੁਰਦੁਆਰੇ ਨੂੰ ਆਪਾਂ ਸਿਰੇ ਚੜ੍ਹਾਈਏ ਤੇ ਤੁਹਾਡੇ ਅਸੀਂ ਬਹੁਤ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।